ਭੈਣ ਸਮਝਾਉਣ ਦਾ ਯਤਨ ਕਰ ਰਹੀ ਆ, ਪਰ ਸਮਝ ਵਾਲੀਆਂ ਗੱਲਾਂ ਛੇਤੀ ਕੀਤੇ ਖਾਨੇ ਨਹੀਂ ਪੈਂਦੀਆਂ। ਜਿਹੜੀਆਂ ਸਮਝ ਵਾਲੀਆਂ ਗੱਲਾਂ ਹੋਣ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਸਾਰੀ ਸਮਝਾਉਣ ਵਾਸਤੇ ਆ। ਮਹਾਰਾਜ ਕਹਿੰਦੇ, ਪ੍ਰਥਮੈ ਮਨ ਪਰਬੋਧੈ ਆਪਣਾ, ਪਾਛੈ ਅਵਰ ਰੀਝਾਵੈ। ਮਹਾਰਾਜ ਕਹਿੰਦੇ ਸਾਰੀਆਂ ਮਨ ਦੀਆਂ ਬਾਤਾਂ ਜੇ ਮਨ ਰੀਝ ਗਿਆ ਤੇ ਪਰਮੇਸ਼ਰ ਦੀ ਖੇਡਾਂ ਕੋਈ ਦੂਰ ਦੀਆਂ ਗੱਲਾਂ ਨਹੀਂ। ਸਭ ਤੋਂ ਪਹਿਲਾਂ ਮਨ ਨੂੰ ਸਮਝਾਉਣ ਦੀ ਖੇਡ। ਮੈਂ ਬੇਨਤੀ ਕਰਾਂ, ਮੈਂ ਆਪਣੇ ਰਹਿੰਦੇ ਸਮੇਂ ਦੇ ਅੰਦਰ ਇੱਕ ਕਵਿਤਾ ਦੀ ਸਾਂਝ ਪਾ ਕੇ ਤੇ ਹੱਲੇ ਨਾਲ ਹੀ ਖੁਸ਼ੇ। ਜਦੋਂ ਭੈਣ ਸਮਝਾ ਰਹੀ ਆ ਤੇ ਸਗੋਂ ਸੈਦ ਖਾਨ ਨੂੰ ਗੁੱਸਾ ਆ ਰਿਹਾ, ਭੈਣ ਦੇ ਘਰੋਂ ਨਾਰਾਜ਼ ਹੋ ਕੇ ਕਹਿੰਦਾ, ਮੈਂ ਤੇ ਸੋਚਿਆ ਸੀ ਦੁਆ ਕਰਵਾਵਾਂਗੇ, ਅਰਦਾਸ ਬੇਨਤੀ ਕਰਵਾਵਾਂਗੇ, ਪਰ ਭੈਣ ਨੇ ਤੇ ਸਗੋਂ ਮੇਰੀ will power ਨੂੰ ਕਮਜ਼ੋਰ ਕਰ ਦਿੱਤਾ, ਮੇਰਾ ਕੌਨਫੀਡੈਂਸ ਸੁੱਟ ਦਿੱਤਾ। ਮੈਂ ਜਿਹੜੀ ਸ਼ਾਨ ਨਾਲ, ਜਿਹੜੇ ਚਾਅ ਨਾਲ, ਜਿਹੜੇ ਉਮਾਹ ਨਾਲ ਆਇਆ ਸਾਂ, ਤੇ ਗੱਲ ਹੀ ਨਹੀਂ ਬਣੀ। ਭੈਣ ਦੇ ਘਰੋਂ ਨਾਰਾਜ਼ ਹੋ ਕੇ ਤੁਰ ਪਿਆ। ਪਰ ਮੈਂ ਬੇਨਤੀ ਕਰਾਂ, ਭਰਾ ਤੇ ਨਾਰਾਜ਼ ਹੋਇਆ, ਭੈਣ ਨਾਰਾਜ਼ ਨਹੀਂ ਹੋਈ। ਭੈਣ ਦੇ ਅੰਦਰ ਦਾ ਦਿਲ, ਅੰਦਰ ਹਿਰਦਾ ਪਰਮੇਸ਼ਰ ਨੇ ਐਸਾ ਰੱਖਿਆ, ਭਰਾ ਲੱਖ ਵਾਰੀ ਗੁੱਸੇ ਹੋਵੇ ਪਰ ਭੈਣ ਬਹੁਤ ਘੱਟ ਗੁੱਸੇ ਹੋਵੇਗੀ। ਤੇ ਇਹ ਵੀ ਗੱਲ ਕਹਿ ਦਵਾਂ, ਜੇ ਭੈਣ ਤੇ ਭਰਾ ਵਿੱਚ ਕੋਈ ਨਾਰਾਜ਼ਗੀ ਹੋ ਵੀ ਜਾਵੇ ਤੇ ਸਭ ਤੋਂ ਪਹਿਲੀ ਮਾਫੀ ਭੈਣ ਮੰਗੇਗੀ। ਭੈਣ ਨਸੀਰਾਂ ਦੇ ਅੰਦਰੋਂ ਆਵਾਜ਼ ਆਈ, ਨਸੀਰਾਂ ਇਹਦਾ ਤਰਲਾ ਲੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ, ਇਹਦੇ ਬਾਰੇ ਕਹਿ ਕਿ ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੈ ਅਰਾਧਾ, ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਇਹਦੇ ਬਾਰੇ ਮਹਾਰਾਜ ਜੀ ਨੂੰ ਕਹਿ ਕਿ ਐਸੀ ਮਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਹੁਣ ਭੈਣ ਨੇ ਕੀਤੇ ਆ ਜੀ ਨੇਤਰ ਬੰਦ, ਦਸਵੇਂ ਮਹਾਰਾਜ ਜੀ ਨੂੰ ਕੀਤਾ ਯਾਦ, ਤੇ ਮਾਨੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਭੈਣ ਨਸੀਰਾਂ ਦੇ ਕੋਲ ਆ ਕੇ ਬੈਠੇ ਹੋਣ। ਸਤਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨਸੀਰਾਂ ਨੂੰ ਸੰਬੋਧਨ ਹੋ ਕੇ ਕਹਿੰਦੇ, ਨਸੀਰਾਂ ਸਗੋਂ ਯਾਦ ਕੀਤਾ? ਇਹਨੇ ਹੱਥ ਜੋੜੇ, ਕਹਿੰਦੀ ਮਹਾਰਾਜ ਯਾਦ ਕੀਤਾ। ਸਾਹਿਬ ਜੀ ਕਹਿੰਦੇ ਕਿਵੇਂ ਯਾਦ ਕੀਤਾ? ਹੱਥ ਜੋੜੇ, ਮਹਾਰਾਜ ਮੇਰਾ ਭਰਾ ਸੈਦ ਖਾਨ ਹੰਕਾਰ ਦੇ ਘੋੜੇ ਤੇ ਅਸਵਾਰ ਹੋ ਕੇ ਮਹਾਰਾਜ ਜੀ ਉਹ ਤੁਹਾਡੇ ਤੇ ਚੜ੍ਹਾਈ ਕਰਕੇ ਆ ਰਿਹਾ ਜੇ। ਸਤਿਗੁਰੂ ਮਹਾਰਾਜ ਕਹਿੰਦੇ ਫਿਰ ਦੱਸ ਕੀ ਕੀਤਾ ਜਾਵੇ? ਤੇ ਹੱਥ ਜੋੜ ਕੇ ਕਹਿੰਦੀ, ਮਹਾਰਾਜ ਮੈਂ ਕਹਿਣਾ ਚਾਹੁੰਦੀ ਆ ਮੇਰੇ ਭਰਾ ਨੂੰ ਆਏ ਹੋਏ ਨੂੰ ਮਹਾਰਾਜ ਜੀ ਫਨਾ ਕਰਕੇ ਰੱਖ ਦਿਓ। ਸੱਚੇ ਪਾਤਸ਼ਾਹ ਕਹਿੰਦੇ, ਨਸੀਰਾਂ ਫਿਰ ਦੱਸ, ਜੇ ਕਵੇਂ ਤੇ ਦਮਾਲੇ ਤੋਂ ਲਾਹ ਕੇ ਚੱਕਰ ਘੁਮਾ ਕੇ ਉਂਗਲ ਤੇ ਤੇਰੇ ਭਰਾ ਦਾ ਸਿਰ ਕਲਮ ਕਰ ਦਈਏ। ਇਹਨੇ ਹੱਥ ਜੋੜੇ, ਕਹਿੰਦੀ ਮਹਾਰਾਜ ਏਡਾ ਦੁੱਖ ਜਰਿਆ ਨਹੀਂ ਜਾਣਾ, ਹੋ ਸਕਦਾ ਸੁਦਰਸ਼ਨ ਚੱਕਰ ਦੇ ਚੱਕਰ ਤੇ ਮੱਠੇ ਪੈ ਜਾਂਦੇ ਹੋਣ, ਪਰ ਗੁਰੂ ਗੋਬਿੰਦ ਸਿੰਘ ਤੇਰੀ ਉਂਗਲ ਤੋਂ ਛੱਡਿਆ ਚੱਕਰ ਉਹ ਸਿਰ ਲਾਹੇ ਤੋਂ ਬਿਨਾਂ ਕਦੇ ਗਾਂਹ ਜਾਣਾ ਨਹੀਂ। ਮਹਾਰਾਜ ਕਹਿੰਦੇ ਨਸੀਰਾਂ ਫਿਰ ਦੱਸ, ਜੇ ਕਵੇਂ ਤੇ ਢਾਕ ਤੇ ਲਮਕਦੀ ਸ਼ਮਸ਼ੀਰ ਖਿੱਚ ਕੇ ਉਹਦਾ ਸਰੀਰ ਦੋ ਫਾੜ ਕਰ ਦਈਏ। ਕਹਿੰਦੀ ਨਾ ਮਹਾਰਾਜ ਜੀ, ਅੰਮਾ ਜਾਏ ਦਾ ਦੁੱਖ ਬੜਾ। ਸਾਹਿਬ ਕਹਿੰਦੇ ਜੇ ਕਵੇਂ ਕਮਰ ਕੱਸੇ ਚੋਂ ਖਿੱਚ ਕੇ ਕਟਾਰ ਇਹਦਾ ਕਾਲਜਾ ਪਾੜ ਦਈਏ। ਤੇ ਬਾਰ-ਬਾਰ ਏਦਾਂ ਸਤਿਗੁਰੂ ਕਹਿੰਦੇ ਤੇ ਨਸੀਰਾਂ ਹੱਥ ਜੋੜ ਕੇ ਨਾ ਨਾ ਕਰੀ ਜਾਂਦੀ ਆ। ਮਹਾਰਾਜ ਕਹਿੰਦੇ ਨਸੀਰਾਂ ਫਿਰ ਦੱਸ, ਇਹ ਪਾਨਾਂ ਦਾ ਬੀੜਾ ਚੱਬ ਕੇ ਤੁਰਿਆ, ਫੌਜਾਂ ਲੈ ਕੇ ਤੁਰਿਆ, ਅਸਲਾ ਲੈ ਕੇ ਤੁਰਿਆ, ਇਹਨੂੰ ਗਲ ਘੁੱਟ ਕੇ ਤੇ ਮਾਰਨੋਂ ਰਹਿ। ਜੇ ਸ਼ਾਸਤਰ ਲੈ ਕੇ ਆਇਆ ਤੇ ਕਿਸੇ ਸ਼ਾਸਤਰ ਨਾਲ ਹੀ ਮਾਰਾਂਗੇ। ਹੱਥ ਜੋੜ ਕੇ ਕਹਿੰਦੀ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਦਇਆ ਦੇ ਘਰ ਹੋ, ਤੁਸੀਂ ਦਇਆ ਦੇ ਸਮੁੰਦਰ ਹੋ। ਮਹਾਰਾਜ ਸਾਹਿਬ ਜੀ ਕੋਈ ਹੋਰ ਬਿਧ ਬਣਾ ਦਵੋ। ਸੱਚੇ ਪਾਤਸ਼ਾਹ ਕਹਿੰਦੇ ਨਸੀਰਾਂ ਜੇ ਕਵੇਂ ਮੋਢੇ ਤੋਂ ਲਾਹ ਕੇ ਕਮਾਨ ਭੱਥੇ ਚੋਂ ਕੱਢੀਏ ਚੁਣਵਾ ਜਿਹਾ ਤੀਰ ਤੇ ਤੇਰੇ ਭਰਾ ਦੀ ਹਿੱਕ ਨੂੰ ਵਿੰਨ ਕੇ ਪਾਰ ਕਰ ਦਈਏ। ਹੱਥ ਜੋੜ ਕੇ ਕਹਿੰਦੀ ਮਹਾਰਾਜ ਕੁਝ ਕੁ ਗੱਲ ਟਿਕਾਣੇ ਤੇ ਆਈ ਜੇ। ਸੱਚੇ ਪਾਤਸ਼ਾਹ ਮੈਂ ਕਹਿੰਨੀ ਆ ਮੇਰੇ ਭਰਾ ਨੂੰ ਮਾਰੋ ਤੀਰ ਹੀ, ਪਰ ਮਹਾਰਾਜ ਜੀ ਤੁਹਾਡੇ ਕੋਲ ਤੀਰ ਵੀ ਕਈ ਤਰ੍ਹਾਂ ਦੇ ਆ। ਸੱਚੇ ਪਾਤਸ਼ਾਹ ਇਹਨੂੰ ਭੱਥੇ ਵਿਚਲਾ ਕਾਨੀ ਵਾਲਾ ਤੀਰ ਮਾਰਨ ਦੀ ਥਾਂ ਤੇ ਮਹਾਰਾਜ ਜੀ ਜੇ ਕਿਤੇ ਆਏ ਹੋਏ ਨੂੰ ਆਪਣੇ ਨੇਤਰਾਂ ਦਾ ਤੀਰ ਮਾਰ ਦਵੋ, ਮਹਾਰਾਜ ਜੀ ਇਹਨੇ ਨੇਤਰਾਂ ਦੇ ਤੀਰ ਨਾਲ ਹੀ ਮਰ ਜਾਣਾ। ਸੱਚੇ ਪਾਤਸ਼ਾਹ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸੰਬੋਧਨ ਹੋ ਕੇ ਭੈਣ ਨਸੀਰਾਂ ਆਪਣੇ ਭਰਾ ਨੂੰ ਨੇਤਰਾਂ ਦਾ ਤੀਰ ਮਾਰਨ ਵਾਸਤੇ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਜਿਵੇਂ ਕਹਿ ਰਹੀ ਆ, ਉਹਨਾਂ ਬੋਲਾਂ ਦਾ ਵੇਰਵਾ ਪੰਜਾਬ ਦੀਆਂ ਬੁਲੰਦ ਆਵਾਜ਼ਾਂ ਹੀਰਾ ਸਿੰਘ ਪੰਨੂ, ਮੁਗਲ ਚੱਕ ਪੰਨੂਆ, ਜਤਿੰਦਰਜੀਤ ਸਿੰਘ ਪੰਛੀ ਕੋਲ ਇਉਂ ਸੁਣੋ।
ਦੋਵੇਂ ਹੱਥ ਬੰਨ੍ਹ ਅਰਜ਼ਾਂ ਗੁਜ਼ਾਰਦੀ, ਮੰਨ ਲੈ ਪੁਕਾਰ ਦਾਤਿਆ। ਦਾਤਾ ਮੰਨ ਮੇਰੀ ਬਿਨੇ ਦੁਖਿਆਰ ਦੀ, ਕਰੀ ਉਪਕਾਰ ਦਾਤਿਆ ਦਾਤਿਆ ਜੀ ਕਰੀ ਉਪਕਾਰ ਦਾਤਿਆ।
ਸਾਹਿਬਾ ਵੀਰ ਮੇਰਾ ਹੰਗਤਾ ਨੇ ਖਾ ਲਿਆ, ਤੋੜ ਹੰਕਾਰੀ ਤੀਰ ਨੂੰ। ਗੁਰ ਚਰਨੀ ਚ ਕਾਲੇ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਮੇਰਾ ਕਰ ਦੇ ਮੇਰਾ ਦੇ ਅਸਾਈਆਂ, ਕਰ ਦੇ ਮੇਰਾ ਦੇ ਅਸਾਈਆਂ, ਮੇਰਾ ਕਰ ਦੇ ਮੇਰਾ ਦੇ ਅਸਾਈਆਂ, ਤੇ ਮਿਹਰ ਦੀ ਨਜ਼ਰ ਕਰਕੇ ਤੇਰੇ ਚਰਨਾਂ 'ਚ ਅੱਖੀਆਂ ਵਿਛਾਈਆਂ, ਉਹ ਦਿਲ ਨਜ਼ਰਾਂ ਨਾ ਤਰ ਕੇ ਜੀ ਦਿਲ ਨਜ਼ਰਾਂ ਨਾ ਤਰ ਕੇ।
ਫਿਰ ਦੁਖੀ ਭਾਰਤ ਦਾ ਧਰਮ ਬਚਾ ਲਿਆ, ਹਾਂ, ਦੁਖੀ ਭਾਰਤ ਦਾ ਧਰਮ ਬਚਾ ਲਿਆ ਦੇ ਕੇ ਪਿਤਾ ਦੇ ਸਰੀਰ ਨੂੰ। ਗੁਰ ਚਰਨੀ ਚ ਕਾਲੇ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਹਾਂ, ਤੇਰਾ ਕੰਮ ਭੁੱਲਿਆਂ ਨੂੰ ਰਾਹੇ ਪਾਉਣਾ ਤੇ ਪਾਲ ਦੇ ਧਰਮ ਦਾਤਿਆ। ਸਾਹਿਬਾ ਕਿਲਾ ਤੇ ਕੁਫਰ ਵਾਲਾ ਢਾਉਣਾ, ਉਹ ਕਰ ਕੇ ਕਰਮ ਦਾਤਿਆ ਦਾਤਿਆ ਜੀ, ਕਰ ਕੇ ਕਰਮ ਦਾਤਿਆ।
ਲੋਭੀ ਪੀਰ ਔਰੰਗਜ਼ੇਬ ਨੇ ਫਸਾ ਲਿਆ, ਮਾਰਿਓ ਨਿਸ਼ਾਨਾ ਸੀਰ ਨੂੰ। ਗੁਰ ਚਰਨੀ ਚ ਕਾਲੇ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਦੁਖੀ ਆਤਮਾ ਨੂੰ ਹੋਰ ਨਹੀਂ ਸਹਾਰਾ ਤੇ ਮਨ ਅਰਜੋਈ ਦਾਤਿਆ। ਸਾਡਾ ਤੇਰੇ ਤੋਂ ਬਗੈਰ ਨਹੀਂ ਗੁਜ਼ਾਰਾ, ਉਹ ਦੇਣੀਦਾਰ ਟੋਈ ਦਾਤਿਆ ਦਾਤਿਆ ਜੀ, ਦੇਣੀਦਾਰ ਟੋਈ ਦਾਤਿਆ।
ਲੋਭੀ ਪੀਰ ਔਰੰਗਜ਼ੇਬ ਨੇ ਫਸਾ ਲਿਆ, ਪੀਰ ਔਰੰਗਜ਼ੇਬ ਨੇ ਫਸਾ ਲਿਆ, ਸੈਦ ਖਾਨ ਨੂੰ ਖੁਦੀ ਨੇ ਦਾਤਾ ਖਾ ਲਿਆ ਤੇ ਵੇਟ ਬੈਠਾ ਈ ਜ਼ਮੀਰ ਨੂੰ। ਗੁਰ ਚਰਨੀ ਚ ਕਾਲੇ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਸੈਦ ਖਾਨ ਰੂਪ ਰਾਕਸ਼ ਦਾ ਧਾਰ ਕੇ ਤੇ ਆਉਣ ਲੱਗਾ ਮਾਨ ਮੱਤਿਆ। ਬਾਣ ਗੁਰੂ ਜੀ ਪ੍ਰੇਮ ਵਾਲ ਮਾਰ ਕੇ ਹੈਂਕੜੀ ਦੀ ਕੱਢੋ ਸੱਤਿਆ ਜੀ, ਹੈਂਕੜੀ ਦੀ ਕੱਢੋ ਸੱਤਿਆ।
ਤੇਰਾ ਤਤੜੀ ਨੇ ਆਸਰਾ ਟਿਕਾ ਲਿਆ, ਤੂੰ ਦਾਤਿਆ ਤਰਾ ਦੇ ਤੀਰ ਨੂੰ। ਤੇਰਾ ਤਤੜੀ ਨੇ ਆਸਰਾ ਟਿਕਾ ਲਿਆ, ਦਾਤਿਆ ਤਰਾ ਦੇ ਤੀਰ ਨੂੰ। ਗੁਰ ਚਰਨੀ ਚ ਕਾਲੇ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਰਿਓ ਵਾਲ ਵਲੀਆਂ ਦੇ ਤੂੰ ਕੱਢਦਾ ਤੇ ਦਵੀ ਤੋਂ ਵਾਲ ਕੱਢ ਦੇ। ਰਿਓ ਸਿਰ ਹੰਕਾਰੀਆਂ ਦੇ ਵੱਢਦਾ, ਹਉਮੈ ਦਾ ਬਿਰਛ ਵੱਢ ਦੇ ਜੀ, ਹਉਮੈ ਦਾ ਬਿਰਛ ਵੱਢ ਦੇ।
ਮੱਕੇ ਵਲੀਆਂ ਦੇ ਮਨਾਂ ਨੂੰ ਕਮਾ ਲਿਆ, ਵਲੀਆਂ ਦੇ ਮਨਾਂ ਨੂੰ ਕਮਾ ਲਿਆ, ਮੇਟ ਮੱਥੇ ਦੀ ਲਕੀਰ ਨੂੰ। ਗੁਰ ਚਰਨੀ ਚ ਕਾਲੇ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਬੜਾ ਮਾਣ ਦਾਤਾ ਮਸਤਾਂ ਨੂੰ ਹੋ ਗਿਆ ਤੇ ਰਹਿਣਾ ਜਰ ਨੈਲ ਕੋਈ ਨਾ। ਕਲੇ ਹਉਮੈ ਵਾਲੇ ਚੜ ਕੇ ਖਲੋ ਗਿਆ, ਇਹਨੂੰ ਕਿਤੇ ਮਿਲੂ ਟੋਈ ਨਾ ਜੀ, ਇਹਨੂੰ ਕਿਤੇ ਮਿਲੂ ਟੋਈ ਨਾ।
ਫੁੱਲਾ ਜੋਗਾ ਜਿਵੇਂ ਗਲ ਨਾਲ ਲਾ ਲਿਆ, ਮਾਨ ਬਖਸ਼ੋ ਜਗੀਰ ਨੂੰ। ਗੁਰ ਚਰਨੀ ਚ ਕਾਲੇ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।